ਆ ਤੁਸੀਂ ਦੇਖੋ, ਮਾਤਾ ਨੇ ਦੱਸਦੇ ਆ ਵੀ ਕੋਈ ਪੈਰ 'ਚ ਕੰਡਾ ਲੱਗਿਆ ਸੀ, ਉਹ ਕਢਾਇਆ ਸੀ ਤੇ ਉਹਦੇ ਨਾਲ ਪੂਰਾ ਪੈਰ ਹੀ ਗਲ ਗਿਆ। ਵੀ ਉਹ ਇਨਸਾਨ ਜਿਹੜਾ ਰਾਖਾ ਕ- ਬਣ ਕੇ ਲੁੱਟ ਕੇ ਲੈ ਗਿਆ ਮਾਂ। ਉਹ ਮਾਤਾ ਦਾ ਪਰਸ ਦੇ ਵਿੱਚੋਂ ਛੇ ਸੱਤ ਸੌ ਰੁਪਈਆ ਤੇ ਮੋਬਾਈਲ ਲੈ ਕੇ ਭੱਜ ਜਾਂਦਾ। ਮੈਨੂੰ ਕੋਈ ਸਾਂਭਣ ਵਾਲਾ ਨਹੀਂ, ਮੈਨੂੰ ਕੋਈ ਰੋਟੀ ਦੇਣ ਵਾਲਾ ਨਹੀਂ।
ਉਹਨੇ ਆਪਣੀ ਵਾਈਫ ਨੂੰ ਕਿਹਾ ਸੀ ਕਿ ਮੰਮੀ ਲੈ ਆਈਏ, ਉਹ ਕਹਿੰਦੇ ਨਹੀਂ, ਮੈਂ ਨਹੀਂ ਰੱਖਣਾ।
ਹੂੰ। ਨਹੀਂ ਮਾਂ, ਜਿਹੜੀ ਤੇਰੀ ਹਾਲਤ ਆ, ਜੇ ਤੂੰ ਇਦਾਂ ਹੀ ਕੁਝ ਹੋ ਗਿਆ ਤੈਨੂੰ ਫੇਰ ਕੀ ਕਰਾਂਗੇ ਆਪਾਂ?
ਉਹ ਤਾਂ ਮੈਨੂੰ ਮਾਰਨਾ ਹੀ ਚਾਹੁੰਦੇ ਆ।
ਘਰ ਦੇ ਵੀ ਸਾਥ ਛੱਡੀ ਬੈਠੇ ਆ, ਹੁਣ ਕੀ ਕਾਰਨ ਆ ਪਿੱਛੇ ਸਾਨੂੰ ਨਹੀਂ ਪਤਾ।
ਨਹੀਂ ਦਿੱਤਾ, ਮਤਲਬ ਕੋਈ ਨਹੀਂ ਮੈਨੂੰ ਸਾਂਭਦਾ। ਮੈਂ ਅੱਡ ਹੀ ਰਹਿੰਦੀ ਹਾਂ। ਹਾਂ।
ਨਾਮ ਕੀ ਹੈ ਤੁਹਾਡਾ?
ਦਲਜੀਤ ਕੌਰ ਮੇਰਾ ਨਾਮ ਹੈ।
ਕਿੰਨੇ ਪਰਿਵਾਰ ਚ ਕਿੰਨੇ ਜਾਣੇ ਰਹਿੰਦੇ ਤੁਸੀਂ?
ਮੈਂ ਇਕੱਲੀ ਰਹਿੰਦੀ ਹਾਂ ਇੱਥੇ।
ਤੁਹਾਡੇ ਹਸਬੈਂਡ?
ਉਹ ਸਭ ਅਲੱਗ ਰਹਿੰਦੇ ਆ।
ਉਹ ਸਾਰੇ ਅਲੱਗ ਰਹਿੰਦੇ ਸੀ? ਤੇ ਤੇ ਅੰਬ ਅੰਮ੍ਰਿਤਸਰ ਕਿੱਦਾਂ ਆਏ ਤੁਸੀਂ?
ਬੇਟਾ ਅਲੱਗ ਰਹਿੰਦਾ, ਉਹ ਅੱਡ ਰਹਿੰਦਾ। ਉਹ ਕਿਤੇ ਕੋਈ ਬਿਠਾ ਦਿੰਦਾ ਸੀ, ਕਿਤੇ ਕੋਈ ਬਿਠਾ ਦਿੰਦਾ।
ਅੱਛਾ।
ਤੇ ਮਾਤਾ ਜੀ ਦਾ ਪੈਰ ਬਿਲਕੁਲ ਪੱਸ ਮਾਰੀ ਗਈ ਹੋਈ, ਪੂਰਾ ਗਲ ਗਿਆ ਹੋਇਆ।
ਚੱਪਲ ਲਾ ਦੇ। ਸਾਲ ਦਾ ਡੀਡੀਆਰ ਬਣਾ ਦਿਓ ਵੀ ਅਸੀਂ ਇਹਨਾਂ ਨੂੰ ਸੰਸਥਾ ਵਿੱਚ ਲੈ ਕੇ ਜਾਣਾ ਆ, ਲੇਕਿਨ ਉਹ ਕਹਿੰਦੇ ਵੀ ਅਠਾਰਾਂ ਸਾਲ ਤੋਂ ਘੱਟ ਦਾ ਵੱਧ ਦਾ ਅਸੀਂ ਅਹ, ਵੀ ਡੀਡੀਆਰ ਨਹੀਂ ਬਣਾਉਂਦੇ, ਤੇ ਅਸੀਂ ਡੀਡੀਆਰ ਤੋਂ ਬਗੈਰ ਹੀ ਕਿਸੇ ਸੰਸਥਾ ਦੇ ਵਿੱਚ ਇਹਨਾਂ ਨੂੰ ਲੈ ਕੇ ਚੱਲੇ ਹਾਂ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਮੇਰੀਆਂ ਭੈਣਾਂ ਖੜੀਆਂ। ਭੈਣ ਜੀ, ਤੁਹਾਡਾ ਕੀ ਨਾਂ?
ਸੁਰਿੰਦਰ ਕੌਰ।
ਸੁਰਿੰਦਰ ਕੌਰ। ਤੇ ਇਹ ਭੈਣ ਖੜੇ ਨੇ ਨਿਰਮਲ ਕੌਰ।
ਨਿਰਮਲ।
ਇਹ ਦੋਨੋਂ ਭੈਣਾਂ ਸਾਡੇ ਕੋਲ ਇਸ ਬਜ਼ੁਰਗ ਮਾਂ ਨੂੰ ਲੈ ਕੇ ਆਈਆਂ। ਇਹ ਭੈਣਾਂ ਸ੍ਰੀ ਦਰਬਾਰ ਸਾਹਿਬ ਪੁੰਨਿਆਂ ਤੇ ਗਈਆਂ, ਹੈਂ, ਮੱਸਿਆ ਦੇ ਦਿਹਾੜੇ ਤੇ ਗਏ ਸੀ।
ਮੱਸਿਆ ਦੇ ਦਿਹਾੜੇ, ਮੱਸਿਆ ਦੇ ਦਿਹਾੜੇ ਤੇ ਗਈ।
ਇਧਰਲੇ ਪਾਸੇ ਆ ਜਾਓ ਭੈਣੇ ਤੁਸੀਂ। ਮੱਸਿਆ ਤੋਂ ਜਦੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਤਾਂ ਸਰਾਂ ਦੇ ਬਾਹਰ ਦੇਖਦੇ ਇਸ ਮਾਂ ਨੂੰ ਪਈ ਨੂੰ, ਪੈਰ ਇਹਦਾ ਮਾਂ ਦਾ ਸਾਰਾ ਮੱਚਿਆ ਹੋਇਆ ਥੱਲਿਓ। ਆ ਤੁਸੀਂ ਦੇਖੋ, ਮਾਤਾ ਨੇ ਦੱਸਦੇ ਆ ਵੀ ਕੋਈ ਪੈਰ 'ਚ ਕੰਡਾ ਲੱਗਿਆ ਸੀ, ਉਹ ਕਢਾਇਆ ਸੀ ਤੇ ਉਹਦੇ ਨਾਲ ਪੂਰਾ ਪੈਰ ਹੀ ਗਲ ਗਿਆ, ਜਿਵੇਂ ਕਹਿ ਲਈਏ ਟੈਟਨਸ ਹੋ ਗਈ ਆ। ਤੇ ਮਾਤਾ ਕਹਿੰਦੀ ਮੈਂ ਘਰੇ ਪਈ ਸੀ ਇਕੱਲੀ, ਮੈਨੂੰ ਰੋਟੀ ਨਹੀਂ ਸੀ ਦੇਣ ਵਾਲਾ ਕੋਈ, ਮੈਂ ਭੁੱਖੀ ਸੀ ਬਹੁਤ, ਤੇ ਮੈਂ ਦਰਬਾਰ ਸਾਹਿਬ ਚਲੇ ਗਈ ਵੀ ਚਲੋ ਉੱਥੇ ਘੱਟੋ ਘੱਟ ਗੁਰੂ ਕਾ ਲੰਗਰ ਤਾਂ ਮਿਲੂ। ਮੈਨੂੰ ਕਿਸੇ ਨੇ ਬੱਸ ਚੜ੍ਹਾਤਾ ਤੇ ਮੈਂ ਉੱਥੇ ਜਾ ਪਹੁੰਚੀ। ਅੱਗੇ ਵੀ ਮੈਂ ਮਾਂ ਦੱਸਦੀ ਆ ਵੀ ਹਰ ਮਹੀਨੇ ਸ੍ਰੀ ਦਰਬਾਰ ਸਾਹਿਬ ਉੱਥੇ ਸੇਵਾ ਵੀ ਕਰਦੀ ਆ ਤੇ ਹਫ਼ਤੇ ਬਾਅਦ ਉੱਥੇ ਜਾਂਦੇ ਆ, ਇੱਕ ਦੋ ਦਿਨ ਉੱਥੇ ਰਹਿ ਕੇ ਸੇਵਾ ਕਰਾ ਕੇ ਫਿਰ ਮੈਂ ਵਾਪਸ ਘਰੇ ਆ ਜਾਂਦਾ।
ਹਫ਼ਤੇ ਬਾਅਦ। ਹਾਂਜੀ।
ਹੁਣ ਪੈਰ ਖਰਾਬ ਹੋਣ ਕਰਕੇ ਮੇਰੇ ਤੋਂ ਤੁਰ ਨਹੀਂ ਹੁੰਦਾ ਸੀ, ਰੋਟੀ ਵੀ ਨਹੀਂ ਸੀ ਬਣਦੀ ਤੇ ਮੈਨੂੰ ਕੋਈ ਸੰਭਾਲਣ ਵਾਲਾ, ਮੈਨੂੰ ਕੋਈ ਦੇਖਣ ਵਾਲਾ ਵੀ ਕੋਈ ਨਹੀਂ ਸੀ। ਤੇ ਮੈਂ ਦਰਬਾਰ ਸਾਹਿਬ ਪਹੁੰਚ ਗਈ। ਤੇ ਦਰਬਾਰ ਸਾਹਿਬ ਜਾ ਕੇ ਸਿਹਤ ਇੰਨੀ ਵਿਗੜ ਗਈ, ਸਰਾਂ ਦੇ ਬਾਹਰ ਪਏ ਮਾਤਾ ਬੇਹੋਸ਼ ਹੋਣ ਲੱਗ ਗਏ। ਲੋਕਾਂ ਦਾ ਇਕੱਠ ਵੱਜ ਗਿਆ। ਇਕੱਠ ਵੱਜਿਆ ਦੇਖ ਕੇ ਭੈਣ ਹੁਣੀ ਵੀ ਪਹੁੰਚ ਗਈ ਉੱਥੇ, ਨਿਰਮਲ ਕੌਰ ਤੇ ਸੁਰਿੰਦਰ ਕੌਰ। ਤੇ ਉੱਥੇ ਇੱਕ ਗੁਰੂ ਦਾ ਸਿੱਖ ਗੁਰੂ ਦਾ ਸਿੱਖ ਨਹੀਂ ਕਹਿ ਸਕਦੇ ਉਹਨੂੰ, ਬਾਣੇ 'ਚ ਜ਼ਰੂਰ ਸੀ ਉਹ। ਉਹ ਮਾਤਾ ਦਾ ਹਮੇਤੀ ਬਣਿਆ। ਮਾਤਾ ਮੈਂ ਤੈਨੂੰ ਲੈ ਕੇ ਜਾਣਾ ਮਨੁੱਖਤਾ ਦੀ ਸੇਵਾ ਤੇ ਛੱਡ ਕੇ ਆਉਣਾ, ਮੈਂ ਲੈ ਕੇ ਚੱਲਣਾ ਤੈਨੂੰ, ਮੈਂ ਛੱਡ ਕੇ ਆਉਣਾ। ਤੇ ਭੈਣ ਉਹਨਾਂ ਨੇ ਕਿਹਾ ਅਸੀਂ ਵੀ ਲੁਧਿਆਣੇ ਤੋਂ ਆਈਆਂ, ਮੱਸਿਆ ਤੇ ਮੱਥਾ ਟੇਕਣ ਆਏ ਆ, ਅਸੀਂ ਵਾਪਸ ਚੱਲੇ ਹਾਂ ਲੁਧਿਆਣੇ, ਕੋਈ ਨਾ ਅਸੀਂ ਛੱਡ ਦਾਂਗੇ। ਨਹੀਂ ਮੈਨੂੰ ਜਾਣਦੇ ਆ, ਮੈਂ ਛੱਡ ਕੇ ਆਉਂ। ਮਾਤਾ ਨੂੰ ਉੱਥੋਂ ਚੱਕ ਕੇ ਆਟੋ 'ਚ ਬਿਠਾਉਂਦੇ ਆ, ਭੈਣ ਹੁਣੀ ਵੀ ਨਾਲ ਹੀ ਬੈਠ ਜਾਂਦੀਆਂ ਉਸੇ ਆਟੋ 'ਚ, ਸਟੇਸ਼ਨ ਤੇ ਲੈ ਆਉਂਦੇ ਆ। ਆਟੋ 'ਚੋਂ ਕੱਢ ਕੇ ਮਾਤਾ ਨੂੰ ਉੱਥੇ ਬੈਂਚ ਤੇ ਪਾਉਂਦੇ ਆ। ਭੈਣ ਟਿਕਟ ਦਾ ਪਤਾ ਕਰਨ ਜਾਂਦੀ ਆ, ਦੂਸਰੀ ਭੈਣ ਵਾਸ਼ਰੂਮ ਚਲੇ ਜਾਂਦੀ ਆ। ਉਹ ਮਾਤਾ ਦਾ ਪਰਸ ਦੇ ਵਿੱਚੋਂ ਛੇ ਸੱਤ ਸੌ ਰੁਪਈਆ ਤੇ ਮੋਬਾਈਲ ਲੈ ਕੇ ਭੱਜ ਜਾਂਦਾ। ਉਹਦੀ ਕੋਈ ਤਸਵੀਰ ਤਾਂ ਨਹੀਂ ਹੈਗੀ ਇਹਨਾਂ ਕੋਲੇ, ਪਰ ਇਹਨਾਂ ਦੇ ਮਨ 'ਚੋਂ ਤਸਵੀਰ ਜ਼ਰੂਰ ਕਿਤੇ ਨਾ ਕਿਤੇ ਛਪ ਗਈ ਆ ਵੀ ਉਹ ਇਨਸਾਨ ਜਿਹੜਾ ਰਾਖਾ ਕ- ਬਣ ਕੇ ਲੁੱਟ ਕੇ ਲੈ ਗਿਆ ਮਾਂ ਦਾ, ਮਾਂ ਦਾ ਹੱਫਾ ਬਣ ਕੇ, ਮਾਂ ਦਾ ਪੁੱਤ ਬਣ ਕੇ ਵੀ ਚੱਲ ਮਾਂ ਤੈਨੂੰ ਮੈਂ ਛੱਡ ਕੇ ਆਉਣਾ ਮਨੁੱਖਤਾ ਦੀ ਸੇਵਾ ਤੇ, ਚੱਲ ਮਾਂ ਮੈਂ ਤੇਰੀ ਸੇਵਾ ਕਰਦਾ ਚੱਲ। ਮਾਂ ਦਾ ਕਰੋੜਾਂ ਰੁਪਈਆਂ ਦਾ ਮੋਬਾਈਲ ਲੁੱਟ ਕੇ ਲੈ ਗਿਆ। ਮਾਤਾ ਲਈ ਉਹਦੀ ਕੀਮਤ ਕੋਈ ਨਹੀਂ ਸੀ, ਕਰੋੜਾਂ ਦਾ ਸੀ ਉਹ ਮਾਂ ਦਾ ਫੋਨ, ਚਾਹੇ ਉਹ ਉਹਦੇ ਲਈ ਪੰਜ ਸੱਤ ਸੌ ਦਾ ਹੋਵੇ, ਉਹਦੇ ਵਿੱਚ ਹੀ ਮਾਤਾ ਦੇ ਸਾਰੇ ਨੰਬਰ ਸੀ, ਮਾਤਾ ਨੂੰ ਕੋਈ ਨੰਬਰ ਨਹੀਂ ਯਾਦ, ਉਹਦੇ ਵਿੱਚ ਹੀ ਕੰਟੈਕਟ ਸੀ ਸਾਰੇ। ਮਾਤਾ ਨੂੰ ਅਪਾਹਜ ਕਰਕੇ, ਇੱਕ ਤਾਂ ਪਹਿਲਾਂ ਹੀ ਤੁਰਨ ਫਿਰਨ 'ਚ ਦਿੱਕਤ ਸੀ ਤੇ ਹੱਥਾਂ ਤੋਂ ਵੀ ਅਪਾਹਜ ਕਰ ਗਿਆ ਫੋਨ ਖੋਹ ਕੇ। ਉੱਥੋਂ ਫਿਰ ਇਹਨਾਂ ਭੈਣਾਂ ਨੇ, ਨਿਰਮਲ ਕੌਰ ਨੇ ਤੇ ਸਰਜੀਤ ਕੌਰ, ਅਸਵਿੰਦਰ ਕੌਰ ਭੈਣ ਨੇ ਮਾਤਾ ਨੂੰ ਟ੍ਰੇਨ 'ਚ ਬਿਠਾ ਕੇ ਇੱਥੇ ਲੁਧਿਆਣੇ supneya da ghar ਤੱਕ ਪਹੁੰਚਦਾ ਕੀਤਾ। ਸਾਨੂੰ ਉੱਥੋਂ ਵੀਡੀਓ ਭੇਜੀ ਸੀ ਭੈਣ ਉਹਨਾਂ ਨੇ ਸਟੇਸ਼ਨ ਤੋਂ। ਅਸੀਂ ਭੈਣ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਲੈ ਆਓ ਨਾਲ, ਵੀ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਹੁਣ ਆਵਾਂਗੇ ਤਾਂ ਲੇਟ ਹੋ ਜਾਂਗੇ ਬਹੁਤ। ਭੈਣ ਹੁਣੀ ਕਹਿੰਦੇ ਅਸੀਂ ਆਉਣਾ ਹੀ, ਅਸੀਂ ਨਾਲ ਲੈ ਆਉਂਦੇ ਹਾਂ। ਤੇ ਮਾਤਾ ਨੂੰ ਇੱਥੇ ਲੈ ਕੇ ਆਏ ਨੇ। ਤੇ ਮਾਤਾ ਜੀ ਦੇ ਬੇਟਾ ਵੀ ਇੱਕ, ਉਹਦੇ ਅੱਗੇ ਦੋ ਬੇਟੇ ਆ, ਇੱਕ ਇੱਕੀ ਸਾਲ ਦਾ, ਇੱਕ ਬਾਰਾਂ ਤੇਰਾਂ ਸਾਲ ਦਾ। ਮਾਤਾ ਦੇ ਦੋ ਪੋਤੇ ਵੀ ਆ, ਜਵਾਨ ਆ। ਮਾਤਾ ਦੀ ਬੇਟੀ ਵੀ ਆ, ਮਾਤਾ ਦੇ ਪਤੀ ਵੀ ਆ, ਜਿਹੜੇ ਹੋਮੋਪੈਥੀ ਦੇ ਡਾਕਟਰ ਨੇ ਖਰੜ ਤੋਂ, ਸੁਰਿੰਦਰਪਾਲ ਸਿੰਘ ਜੀ। ਪਰ ਇਹ ਮਾਂ ਲਵਾਰਸਾਂ ਵਰਗਾ ਜੀਵਨ ਬਤੀਤ ਕਰ ਰਹੀ ਹੈ। ਇਹਦੇ ਪਿੱਛੇ ਕੀ ਕਾਰਨ ਆ, ਕੀ ਘਰੇਲੂ ਮਸਲਾ ਇਹਨਾਂ ਦਾ, ਕਿਵੇਂ ਆ? ਬੇਟਾ ਫਰੀਦਕੋਟ ਰਹਿੰਦਾ ਮਾਂ?
ਹਾਂਜੀ।
ਬੇਟਾ ਫਰੀਦਕੋਟ ਕੀ ਕਰਦਾ ਮਾਂ?
ਬਾਬੇ ਹੁਣ ਤੇ ਫ੍ਰੀ ਆ, ਕੋਈ ਕੰਮ ਨਹੀਂ ਆ।
ਮਾਂ ਆਪਣੇ ਹਸਬੈਂਡ ਤੋਂ ਵੀ ਅਲੱਗ ਰਹਿੰਦੇ ਨੇ, ਮਾਂ ਗੱਲਾਂ ਵੀ ਦੱਸਣਾ ਚਾਹੁੰਦੇ ਨੇ ਆਪਣੇ ਘਰ ਦੀਆਂ, ਪਰ ਡਰਦੇ ਵੀ ਆ ਵੀ ਐਕਸਪੋਜ਼ ਨਹੀਂ ਹੋਣੀਆਂ ਚਾਹੀਦੀਆਂ ਵੀ। ਪਰ ਅਸੀਂ ਇੱਕ ਬੇਨਤੀ ਕਰਦੇ ਹਾਂ ਸੰਗਤ ਨੂੰ, ਇਸ ਮਾਂ ਨੂੰ ਪਹਿਚਾਣਨ ਵਾਲੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ, ਕੋਈ ਮਾਤਾ ਜੀ ਦੇ ਕਲੀਗ ਰਹੇ ਹੋਣ, ਕਿਉਂਕਿ ਮਾਤਾ ਹੋਮੋਪੈਥੀ ਦੇ ਡਾਕਟਰ ਦਾ ਕੋਰਸ ਕਰਦੇ ਸੀ। ਮਾਤਾ ਕਹਿੰਦੇ ਮੈਂ ਪਲੱਸ ਟੂ ਤੋਂ ਬਾਅਦ, ਮਾਤਾ ਜੀ ਦੇ ਬ੍ਰਦਰ ਸੀ ਜਿਹੜੇ ਮਰਚੈਂਟ ਨੇਵੀ ਦੇ ਵਿੱਚ ਅਫਸਰ ਸੀ। ਮਾਤਾ ਜੀ ਦੇ ਜਿਹੜੇ ਪਿਤਾ ਜੀ ਸੀਗੇ ਉਹ ਸੀ ਆਰ ਪੀ ਦੇ ਵਿੱਚ ਇੰਸਪੈਕਟਰ ਸੀ। ਮਾਤਾ ਜੀ ਦੇ ਜਿਹੜੇ ਪਤੀ ਆ ਉਹ ਹੋਮੋਪੈਥੀ ਦੇ ਡਾਕਟਰ ਨੇ। ਖੁਦ ਮਾਤਾ ਵੀ ਹੋਮੋਪੈਥੀ ਦੇ ਡਾਕਟਰ ਦਾ ਕੋਰਸ ਕਰਦੇ ਸੀ, ਪਰ ਕਿਸੇ ਕਾਰਨ ਪੂਰਾ ਨਹੀਂ ਹੋ ਸਕਿਆ। ਮਾਤਾ ਦੀ ਬੇਟੀ ਇਮੀਗ੍ਰੇਸ਼ਨ 'ਚ ਕੰਮ ਕਰਦੀ ਆ, ਪਰ ਮਾਂ ਕਹਿੰਦੀ ਮੈਂ ਨਇਆ ਗਾਉਂ ਇਕੱਲੀ ਹੋ ਰਹਿੰਦੀ ਆ, ਮੇਰਾ ਕੋਈ ਨਹੀਂ, ਮੈਨੂੰ ਕੋਈ ਸਾਂਭਣ ਵਾਲਾ ਨਹੀਂ, ਮੈਨੂੰ ਕੋਈ ਰੋਟੀ ਦੇਣ ਵਾਲਾ ਨਹੀਂ। ਮਾਂ ਉੱਥੇ ਕਿਰਾਏ ਤੇ ਰਹਿੰਦੇ ਫਿਰ?
ਨਹੀਂ, ਆਪਣਾ ਫਲੈਟ ਹੈ, ਬੇਟੀ ਦਾ ਫਲੈਟ ਹੈ।
ਅੱਛਾ, ਤੇ ਬੇਟੀ ਵੀ ਉੱਥੇ ਰਹਿੰਦੀ ਹੈ?
ਨਹੀਂ, ਬੇਟੀ ਉਹ ਪਿਓ ਦੇ ਨਾਲ ਰਹਿੰਦੀ ਆ।
ਉਹ ਫਲੈਟ ਬੇਟੀ ਨੇ ਤੁਹਾਨੂੰ ਦਿੱਤਾ ਹੋਇਆ?
ਹਾਂ।
ਤੇ ਫਿਰ ਮਾਂ ਬੇਟੀ ਸਾਂਭ ਤਾਂ ਰਹੀ ਆ, ਫਿਰ ਫਲੈਟ ਵੀ ਦਿੱਤਾ ਉਹਨੇ ਤੁਹਾਨੂੰ, ਰਾਸ਼ਨ ਪਾਣੀ ਵੀ ਦਿੰਦੇ ਹੋਣਗੇ।
ਨਹੀਂ ਤੇ ਬਾਬਾ, ਇੱਥੇ ਰੋਟੀ ਰੋਟੀ ਕਿੱਥੋਂ ਪਕਾਵਾਂ ਮੈਂ? ਉੱਠ ਕੇ ਉੱਠਿਆ ਤਾਂ ਜਾਂਦਾ ਨਹੀਂ ਮੇਰੇ ਕੋਲੋਂ।
ਤੁਸੀਂ ਬੇਟੀ ਨੂੰ ਕਿਹਾ ਨਹੀਂ, ਦੱਸਿਆ ਸੀ?
ਉਹ ਮੇਰਾ ਫੋਨ ਨਹੀਂ ਚੁੱਕਦੀ, ਉਹਨੇ ਬੋਲਣਾ ਬੰਦ ਕਰਤਾ ਮੇਰੇ ਨਾਲ।
ਬੇਟੇ ਨੂੰ ਦੱਸਿਆ ਸੀ ਮਾਂ?
ਬੇਟੇ ਨੂੰ ਪਤਾ ਹੈ,
ਉਹਨਾਂ ਨੇ ਵੀ ਮਨਾ ਕਰ ਦਿੱਤਾ, ਕੀ ਕਿਹਾ ਫਿਰ?
ਪਰ ਉਹ ਕੀ ਕਰੂਗਾ?
ਨਹੀਂ ਮਾਂ, ਦਸ ਦਿਨ ਵੀਹ ਦਿਨ ਤੁਸੀਂ ਰਹਿ ਆਉਂਦੇ ਉਹਨਾਂ ਦੇ ਕੋਲੇ, ਉੱਥੇ ਦਰਬਾਰ ਸਾਹਿਬ ਜਾ ਕੇ ਸ਼- ਉੱਥੇ ਪੈਣ ਦੀ ਬਜਾਏ ਬਾਹਰ ਥੱਲੇ।
ਉਹਨੇ ਆਪਣੀ ਵਾਈਫ ਨੂੰ ਕਿਹਾ ਸੀ ਕਿ ਮੰਮੀ ਲੈ ਆਈਏ, ਉਹ ਕਹਿੰਦੀ ਨਹੀਂ, ਮੈਂ ਨਹੀਂ ਰੱਖਣਾ।
ਹੂੰ। ਹੁਣ ਤੁਹਾਨੂੰ ਉਹਨਾਂ ਦਾ ਬੇਟੇ ਦਾ ਨੰਬਰ ਯਾਦ ਆ? ਬੇਟੇ ਦਾ,
ਨੰਬਰ ਮੈਨੂੰ ਕਿਸੇ ਦਾ ਨਹੀਂ ਯਾਦ।
ਬੇਟੀ ਦਾ ਨਹੀਂ। ਮਾਂ ਜਿਹੜੀ ਤੇਰੀ ਹਾਲਤ ਆ, ਜੇ ਤੂੰ ਏਦਾਂ ਹੀ ਕੁਝ ਹੋ ਗਿਆ ਤੈਨੂੰ ਫੇਰ ਕੀ ਕਰਾਂਗੇ ਆਪਾਂ?
ਉਹ ਤਾਂ ਮੈਨੂੰ ਮਾਰਨਾ ਹੀ ਚਾਹੁੰਦੇ ਆ।
ਨਹੀਂ ਮਾਂ, ਕੋਈ ਨਹੀਂ ਮਾਰਨਾ ਚਾਹੁੰਦਾ ਤੈਨੂੰ, ਅਸੀਂ ਤੇਰੇ ਪੁੱਤ ਆ, ਸਾਡੇ ਹੁੰਦੇ ਤੈਨੂੰ ਕੋਈ ਨਹੀਂ ਮਾਰੂਗਾ, ਠੀਕ ਆ?
ਉਹ ਮਾਰਨਾ ਚਾਹੁੰਦੇ ਮੈਨੂੰ। ਉਹ ਉਹ ਤਾਂ ਮੈਨੂੰ ਮਾਰਨਾ ਚਾਹੁੰਦੇ ਆ।
ਕੇਸੀ ਇਸ਼ਨਾਨ ਕੀਤਾ ਮਾਂ ਕਦੇ? ਕਿੰਨਾ ਟਾਈਮ ਹੋ ਗਿਆ?
ਮੈਨੂੰ ਤਾਂ ਬਹੁਤ ਦਿਨ ਹੋ ਗਏ ਆ, ਅਠਾਰਾਂ ਤਰੀਕ ਤੋਂ ਵੀ ਪਹਿਲਾਂ।
ਅੱਛਾ, ਕੇਸੀ ਇਸ਼ਨਾਨ ਨਹੀਂ। ਤੇ ਮਾਂ ਦੱਸਦੇ ਆ ਵੀ ਦਰਬਾਰ ਸਾਹਿਬ ਵੀ ਰਾਤ ਕੱਲ ਵਾਸ਼ਰੂਮ ਵਗੈਰਾ ਵਿੱਚ ਹੀ ਹੋ ਰਿਹਾ ਸੀ ਮਾਤਾ ਦਾ। ਕੱਪੜੇ ਵੀ ਅੱਜ ਉੱਥੇ ਬੀਬੀਆਂ ਨੇ ਚੇਂਜ ਕਰਾ ਕੇ ਉੱਥੋਂ ਫੇਰ ਲੈ ਕੇ ਆਂਦਾ ਮਾਤਾ ਨੂੰ। ਤੇ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਇਹ ਮਾਂ ਅੱਜ ਬੇਹੋਸ਼ ਸੀ ਦਿਨੇ, ਭੈਣ ਨੂੰ ਨਹੀਂ ਦੱਸਦੇ ਆ, ਓ ਆਰ ਐਸ ਦਾ ਘੋਲ ਪਿਲਾਇਆ ਦੋ ਤਿੰਨ ਵਾਰੀ, ਥੋੜਾ ਬਹੁਤਾ ਸੈਂਡਵਿਚ ਵਗੈਰਾ ਖਵਾਇਆ, ਫੇਰ ਥੋੜੀ ਹੋਸ਼ ਚ ਆਏ ਨੇ, ਨਹੀਂ ਤਾਂ ਸਰੀਰ ਦੇ ਵਿੱਚ ਐਨਰਜੀ ਖਤਮ ਹੋ ਗਈ ਸੀ ਜਮਾਂ। ਘਰ ਦੇ ਵੀ ਸਾਥ ਛੱਡੀ ਬੈਠੇ, ਹੁਣ ਕੀ ਕਾਰਨ ਆ ਪਿੱਛੇ ਸਾਨੂੰ ਨਹੀਂ ਪਤਾ। ਅਸੀਂ ਇੱਕ ਪਾਸਾ ਸੁਣਿਆ ਮਾਤਾ ਦਾ, ਅਸੀਂ ਉਹਨਾਂ ਦਾ ਪੱਖ ਨਹੀਂ ਸੁਣਿਆ ਵੀ ਕੀ ਗੱਲ ਆ ਵਿੱਚੋਂ, ਕਿਉਂ ਧੀ ਵੀ, ਪੁੱਤ ਵੀ, ਪਤੀ ਵੀ, ਸਾਰੇ ਹੀ। ਪਰ ਸਾਡੀ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਸ ਮਾਂ ਦੇ ਆਪਣੇ ਨੂੰ ਮਿਲ ਸਕਣ, ਤਾਂ ਜੋ ਮਾਂ ਦਾ ਕੋਈ ਪਰਿਵਾਰਕ ਮੈਂਬਰ ਇਸ ਮਾਂ ਨੂੰ ਆ ਕੇ ਮਿਲ ਸਕੇ। ਚਲੋ ਕੋਈ ਨਾ ਮਾਂ, ਹੁਣ ਆਪਾਂ ਚੱਲੀਏ ਅੰਦਰ
ਕਿੱਦਾਂ ਤੁਰੂੰਗੀ?
ਹਸਪੀਟਲ ਚੱਲੀਏ, ਮੰਜੇ ਤੇ ਉਹਦੇ ਵੀਲ ਚੇਅਰ ਤੇ ਬੈਠੋ।
ਇੱਕ ਵਾਰੀ ਆਪਾਂ ਮਾਤਾ ਜੀ ਦਾ ਪਰਸ ਵੀ ਚੈੱਕ ਕਰ ਲਈਏ। ਬਰੱਸ਼ ਨੇ ਮਾਤਾ ਜੀ ਦੇ, ਪੈਨ ਆ, ਇਹ ਗਿਰੂ ਪਕੌੜੇ ਨੇ ਮਾਤਾ ਜੀ ਨੇ ਰੱਖੇ ਹੋਏ ਖਾਣ ਵਾਲੇ। ਆ ਫੜਿਓ ਭੈਣੇ। ਚਮਚ ਆ ਮਾਤਾ ਜੀ ਦਾ, ਟਾਵਲ ਹੋਰ ਆ। ਇਹਦੇ ਵਿੱਚ ਮਾਤਾ ਜੀ ਦੇ ਪੈਸੇ ਨੇ ਇੱਕ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ
ਇੱਕ ਪੰਜ ਸੌ ਤੁਸੀਂ ਕਿੱਥੇ ਰੱਖਿਆ ਸੀ ਪਹਿਲੇ ਸੀ? ਇੱਕ ਪੰਜ ਸੌ ਹੋਰ ਵਿੱਚ।
ਜੀ, ਗਿਆਰਾਂ ਹਜ਼ਾਰ ਰੁਪਈਆ ਇਸ ਪਰਸ ਦੇ ਵਿੱਚ ਆ ਮਾਤਾ ਜੀ ਦਾ। ਗਿਆਰਾਂ ਹਜ਼ਾਰ ਪੰਜ ਸੌ। ਆਧਾਰ ਕਾਰਡ ਕਿੱਥੇ ਆ ਮਾਂ?
ਉਹ ਉਧਰ ਜਮ੍ਹਾਂ ਕਰਾ ਦਿੱਤਾ।
ਅੱਛਾ, ਅੰਦਰ ਜਮ੍ਹਾਂ ਕਰਾਤਾ। ਸਾਢੇ ਗਿਆਰਾਂ ਹਜ਼ਾਰ ਰੁਪਈਆ ਮਾਂ, ਇਹ ਜਮ੍ਹਾਂ ਕਰ ਲੈਂਦੇ, ਜਦੋਂ ਜਾਓਗੇ ਤੁਹਾਨੂੰ ਦੇਵਾਂਗੇ, ਠੀਕ ਹੈ ਜੀ।